ਜਿਸ ਤਰ੍ਹਾਂ ਆਪ ਨੂੰ ਪਤਾ ਹੀ ਹੈ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਸੋ ਅੱਜ ਗੱਲਬਾਤ ਕਰਾਂਗੇ ਆਪਾਂ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜ਼ਿਆਦਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਤੇ ਕਿੱਥੇ ਕਿੱਥੇ ਜਿਹੜਾ ਹੈਗਾ ਪਾਣੀ ਦਾ ਵਹਾਅ ਜਿਹੜਾ ਘੱਟ ਹੈ। ਸੋ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਾਂਗੇ, ਮਨਪ੍ਰੀਤ ਸਿੰਘ ਜੀ ਸਾਡੇ ਨਾਲ ਹੈ। ਆਪਾਂ ਸਵਾਗਤ ਕਰਦੇ ਹਾਂ ਮਨਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ।
ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਜਿਹੜਾ ਹੜ੍ਹਾਂ ਨੇ ਪੂਰੇ ਨਾਰਥ ਇੰਡੀਆ ਦੇ ਵਿੱਚ ਹੀ ਤਬਾਹੀ ਮਚਾਈ ਹੋਈ ਹੈ। ਕਈਆਂ ਥਾਵਾਂ ਤਾਂ ਅਜਿਹੀਆਂ ਵੀ ਜਿਹੜੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖੀਆਂ ਕਿ ਘਰਾਂ ਦੇ ਘਰ ਹੀ ਜਿਹੜਾ ਪਾਣੀ ਦੇ ਵਿੱਚ ਢਹਿ ਢੇਰੀ ਹੋ ਗਏ। ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦੇ ਅਲਰਟ ਜਾਰੀ ਕੀਤੇ ਗਏ?
ਜਗਰਾਜ ਜੀ ਦਾ ਸਭ ਤੋਂ ਵੱਡਾ ਰੀਜਨ ਹੈ ਜੋ ਹਿਮਾਚਲ ਦੇ ਵਿੱਚ ਬੱਦਲ ਫਟਣਾ ਵਾਰ-ਵਾਰ, ਕਿਉਂਕਿ ਹਿਮਾਚਲ ਤੇ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਬੱਦਲ ਫਟ ਰਹੇ, ਜਿਹਦੇ ਕਰਕੇ ਪਾਣੀ ਦੇ ਜਿਹੜੇ ਡੈਮ ਹੈਗੇ ਨੇ ਉਹ ਆਪਦੇ ਉੱਚ ਸ਼ਮਤਾ ਤੇ ਚੱਲ ਰਹੇ, ਜਿਹਦੇ ਕਰਕੇ ਕੀ ਹੋ ਰਿਹਾ ਹੈ ਕਿ ਜਦੋਂ ਕੋਈ ਵੀ ਜਦੋਂ ਡੈਮ ਹੈਗਾ ਆਪਣੀ ਉੱਚ ਪੱਧਰ ਚੱਲਦਾ ਹੈਗਾ ਤੇ ਉਹਨੂੰ ਫਲੱਡ ਗੇਟ ਖੋਲ੍ਹੇ ਜਾਂਦੇ ਨੇ।
ਹੋਈ।
ਹੁਣ ਕੱਲ੍ਹ ਪਤਾ ਲੱਗਿਆ 4 ਫੁੱਟ ਤੱਕ ਜਿਹੜੇ ਫਲੱਡ ਗੇਟ ਹੈਗੇ ਆ ਭਾਖੜਾ ਨੰਗਲ ਡੈਮ ਦੇ ਖੋਲ੍ਹੇ ਗਏ ਨੇ। ਪੌਂਗ ਡੈਮ ਦੇ ਜਿਹੜਾ ਹੈਗਾ ਰਾਵੀ ਦਰਿਆ ਤੇ ਡੈਮ ਹੈਗਾ, ਉਹਦੇ ਤਕਰੀਬਨ ਤਕਰੀਬਨ 3 ਜਿਹੜੇ ਫਲੱਡ ਗੇਟ ਹੈਗੇ ਆ ਉਹ ਟੁੱਟ ਚੁੱਕੇ ਨੇ, ਜਿਹੜਾ ਅਣਗਿਣਤ ਪਾਣੀ ਵਹਿ ਰਿਹਾ ਹੈ, ਜਿਹਦੇ ਕਰਕੇ ਮੰਨ ਅੰਮ੍ਰਿਤਸਰ ਏਰੀਆ ਦੇ ਵਿੱਚ ਜਾਂ ਗੁਰਦਾਸਪੁਰ ਏਰੀਆ ਦੇ ਵਿੱਚ ਤੇ ਆਪਣਾ ਜਿਹੜਾ ਜ਼ਿਲ੍ਹਾ ਉੱਥੇ ਹੈ ਆਸੇ ਪਾਸੇ ਜਿੰਨਾ ਵੀ ਏਰੀਆ ਹੈਗਾ ਉਹ ਸਾਰਾ ਤਕਰੀਬਨ ਡੁੱਬਿਆ ਹੋਇਆ। 80 ਕਿਲੋਮੀਟਰ ਦਾ ਏਰੀਆ ਜਾਂ ਟੋਟਲੀ ਡੁੱਬ ਚੁੱਕਿਆ।
ਦਰਿਆ ਤੋਂ 80 ਕਿਲੋਮੀਟਰ ਵੱਧ ਜਿਹੜੀ ਏਰੀਆ ਦੇ ਵਿੱਚ ਪਿੰਡ ਨੇ ਸਾਰੇ
ਪ੍ਰਭਾਵਿਤ ਹੋ ਚੁੱਕੇ ਨੇ, ਜਿਹਤੇ ਰਾਹਤ ਕਾਰਜ ਜਾਰੀ ਨੇ, ਜਾ ਰਹੇ ਨੇ, ਸੰਸਥਾਵਾਂ ਵੀ ਜਾ ਰਹੀਆਂ ਨੇ, ਸਰਕਾਰ ਵੱਲੋਂ ਵੀ ਹੈਲਪ ਹੋ ਰਹੀ ਹੈ।
ਜਿਵੇਂ ਗੱਲ ਕਰੀਏ ਕਿ ਜਿਹੜਾ ਸੰਤਰੀ ਅਲਰਟ ਵੀ ਜਿਹੜਾ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਪਠਾਨਕੋਟ ਤੇ ਹੁਸ਼ਿਆਰਪੁਰ ਤੇ ਰੂਪਨਗਰ ਦੇ ਵਿੱਚ,
ਉਹ ਤਾਂ ਬਹੁਤ ਜ਼ਿਆਦਾ ਉੱਧਰ ਪੰਮੀ ਬਹੁਤ ਜ਼ਿਆਦਾ ਪੈ ਰਹੇ ਨੇ ਟਾਰਗੇਟ ਕੀਤਾ ਗਿਆ।
ਜੀ, ਉੱਥੇ ਜਿਹੜਾ ਹੈਗਾ ਕਾਫੀ ਨੁਕਸਾਨ
ਦੋ ਪੁਲ ਵੀ ਟੁੱਟ ਚੁੱਕੇ, ਚੱਕੀ ਪੁਲ ਵੀ ਟੁੱਟ ਚੁੱਕਿਆ ਤੇ ਇੱਕ ਪੁਲ ਹੋਰ ਆ ਜਿਹੜਾ ਜੋੜਦਾ ਹੈਗਾ ਉਹ ਵੀ ਟੁੱਟ ਚੁੱਕਿਆ ਉੱਥੇ। ਇਹ ਇੱਕ ਤਾਂ ਕੱਲ੍ਹ ਸੋਸ਼ਲ ਮੀਡੀਆ ਵੀਡੀਓ ਵਾਇਰਲ ਹੋ ਰਹੀ ਸੀ ਜਿਹਦੇ ਵਿੱਚ ਇੱਕ ਪੂਰੀ ਦੀ ਪੂਰੀ ਸਕਾਰਪੀਓ ਗੱਡੀ ਨੀਚੇ ਗਈ ਹੋਈ ਹੈ ਪੁਲ ਟੁੱਟੇ ਹੋਏ ਤੋਂ, ਇੱਕ ਆਲਟੋ ਵੀ ਮਸਾਂ ਬਚੀ ਹੈ। ਇਹ ਚੀਜ਼ਾਂ
ਕਿ ਕਿਸ ਤਰ੍ਹਾਂ ਦੀ ਜਿਹੜਾ ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੀ ਜਿਹੜਾ ਹੜ੍ਹ ਪੀੜਤਾਂ ਦੇ ਲਈ ਇਹ ਵੀ ਸੋਸ਼ਲ ਮੀਡੀਆ ਤੇ ਕਾਫੀ ਚੱਲ ਰਿਹਾ ਕਿ ਸੋਸ਼ਲ ਮੀਡੀਆ ਤੇ ਦੇਖਿਆ ਕਿ ਇੱਕ ਹੈਲੀਕਾਪਟਰ ਵੀ ਜਿਹੜਾ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ ਰਾਹਤ ਕਾਰਜਾਂ ਨੂੰ ਜਿਹੜਾ
ਪੈਕੇਜ ਆਉਂਦਾ ਜ਼ਰੂਰ ਪਿਆ ਹੈਗਾ, ਪਰ ਉਹ ਇਹ ਨਹੀਂ ਪਤਾ ਉਹਨਾਂ ਨੂੰ ਮਿਲ ਰਹੇ ਕਿ ਨਹੀਂ ਮਿਲ ਰਹੇ ਗੇ। ਹੁਣ ਇਹਦੇ ਬਾਰੇ ਆਪਾਂ ਨੂੰ ਪ੍ਰੋਪਰ ਵੀਡੀਓ ਤਾਂ ਜਾਰੀ ਨਹੀਂ ਹੋਈ, ਪਰ ਪੈਕੇਜ ਸੁੱਟਦੇ ਨਹੀਂ ਵੀਡੀਓ ਜਾਰੀ ਹੈ, ਪਾਣੀ 'ਚ ਡਿੱਗ ਰਹੇ ਆ ਤਾਂ ਸਾਰਾ ਵੇਸਟ ਹੋ ਰਿਹਾ। ਠੀਕ ਹੈ, ਇੱਕ ਇੰਨਾ ਪਤਾ ਲੱਗਿਆ ਕਿ ਭਗਵੰਤ ਮਾਨ ਜੀ ਵੱਲੋਂ ਇੱਕ ਨਾ ਕਮੇਟੀ ਬਣਾਈ ਗਈ ਹੈ, 3 ਮੈਂਬਰੀ ਕਮੇਟੀ ਬਣਾਈ ਗਈ, ਉੱਚ ਤਾਕਤੀ ਕਮੇਟੀ ਜਿਹਦੇ ਕੋਲ ਬਹੁਤ ਸਾਰੀਆਂ ਤਾਕਤਾਂ ਨੇ, ਸ਼ਕਤੀਆਂ ਨੇ।
ਇਹ ਕਮੇਟੀ ਦਾ ਕੀ ਕਾਰਜ ਰਹੇਗਾ, ਕੰਮ ਕਰੇਗਾ?
ਇਹਦਾ ਜਿੰਨੇ ਜ਼ਿਲ੍ਹੇ ਹੈਗੇ ਨੇ ਪ੍ਰਭਾਵਿਤ ਉਹਨਾਂ ਤੇ ਨਿਗਰਾਨੀ ਕਮੇਟੀ ਰੱਖੇਗੀ, ਇਹ ਨਿਗਰਾਨੀ ਰੱਖੇਗੀ। ਇਹਦੇ ਵਿੱਚ 3 ਹੈਗੇ ਨੇ, ਮਾਲ ਵਿਭਾਗ, ਜਲ ਸਰੋਤ ਤੇ ਖੁਰਾਕ ਤੇ ਸਿਵਲ ਸਪਲਾਈ ਜਿਹੜੇ ਵਿਭਾਗ ਦੇ ਸੀਨੀਅਰ ਅਧਿਕਾਰੀ ਨੇ, ਉਹ 3 ਬੰਦੇ ਨੇ ਇਹਦੇ ਵਿੱਚ ਕਮੇਟੀ ਦੇ ਵਿੱਚ। ਉਹਨਾਂ ਦਾ ਕੰਮ ਸਿਰਫ ਇਹੀ ਹੈ ਕਿ ਪੂਰੇ ਜਿਹੜੇ ਆਪਣੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਨੇ, ਇੱਕ ਰਾਹਤ ਕਾਰਜ ਕਿਵੇਂ ਚੱਲਦੇ ਪਏ ਨੇ, ਕਿਸੇ ਨੂੰ ਕਿੱਥੇ ਕੀ ਲੋੜ ਹੈਗੀ ਆ, ਇਸ ਕਮੇਟੀ ਤਾਕਤਾਂ ਇੰਨੀਆਂ ਕੁ ਦਿੱਤੀਆਂ ਗਈਆਂ ਕਿ ਉਹ ਕਿਤੇ ਵੀ ਯੂਜ਼ ਕਰ ਸਕਦੇ।
ਹੂੰ
ਕਿਉਂਕਿ ਅੱਜ ਭਗਵੰਤ ਮਾਨ ਜੀ ਨੇ ਕਿਹਾ ਸੀ ਕਿ ਪਹਿਲਾਂ ਜਿਹੜਾ ਰਾਵੀ ਤੱਕ ਹੁਣ ਤੱਕ ਇਹਦਾ ਪਾਣੀ ਇਕੱਲੇ ਰਾਵੀ ਦੇ ਵਿੱਚ 14.11 ਲੱਖ ਕਿਊਸਿਕ ਟਨ ਪਾਣੀ ਆ ਚੁੱਕਿਆ ਤੇ 1988 ਦੇ ਵਿੱਚ ਇਹ ਜਿਹੜਾ ਪਾਣੀ ਆਇਆ ਸੀਗਾ ਉਹ 11.20 ਲੱਖ ਕਿਊਸਿਕ ਪਾਣੀ ਆਇਆ ਸੀਗਾ, ਯਾਨੀ ਕਿ 3 ਲੱਖ ਜ਼ਿਆਦਾ ਹੈ।
ਹੂੰ ਹੂੰ
ਤੇ NDRF ਦੀਆਂ 17 ਟੀਮਾਂ ਨੇ ਪੂਰੇ ਪੰਜਾਬ 'ਚ ਤੈਨਾਤ ਕੀਤੀਆਂ ਗਈਆਂ ਤਾਂ ਕਿ ਜੇ ਕੋਈ ਅਣਸੁਖਾਵੀਂ ਘਟਨਾ ਹੁੰਦੀ ਆ ਉਹ 'ਤੇ ਕਾਬੂ ਪਾਇਆ ਜਾ ਸਕੇ।
ਹੂੰ ਸੰਤ ਸੀਚੇਵਾਲ ਵੱਲੋਂ ਵੀ ਇੱਕ ਜਿਹੜੀ ਚਿੱਠੀ ਲਿਖੀ ਗਈ ਆ ਮੋਦੀ ਸਰਕਾਰ ਨੂੰ, ਉਹਦੇ ਵਿੱਚ ਉਹਨਾਂ ਨੇ ਕੀ ਲਿਖਿਆ ਵਾ, ਅਜਿਹੀ ਗੱਲ ਕੀ ਕਹੀ ਹੈ ਜਿਹੜਾ ਹੜ੍ਹ ਪੀੜਤਾਂ ਦੇ?
ਜਦੋਂ ਸੰਤ ਸੀਚੇਵਾਲ ਦੀ ਚਿੱਠੀ ਮੋਦੀ ਲਿਖੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਗਿਆ ਕਿ ਜਿਹੜੀ ਹੜ੍ਹ ਹੈਗੇ ਇਹਨਾਂ ਨੂੰ ਇੱਕ ਕੌਮੀ ਆਫਤ ਐਲਾਨਿਆ ਜਾਵੇ ਕਿ ਪੂਰੇ ਇੰਡੀਆ ਦਾ ਆਫਤ, ਇੰਡੀਆ ਲਈ ਆਫਤ ਬਣੀ ਹੈ, ਕਿਉਂਕਿ ਪੂਰੇ ਆਲਮੋਸਟ ਸਾਰੇ ਇੰਡੀਆ ਦੇ ਵਿੱਚ ਹੀ ਹੜ੍ਹ ਚੱਲਦੇ ਪਏ।
ਹੂੰ ਹੂੰ
ਕਿਉਂਕਿ ਕੌਮੀ ਆਫਤ ਨਹੀਂ ਹੋਊਗਾ ਫਿਰ ਸੈਂਟਰ ਗਵਰਨਮੈਂਟ ਵੀ ਮਦਦ ਕਰੂਗੀ। ਹੁਣ ਕਿਉਂਕਿ ਸੂਬਾ ਸਰਕਾਰਾਂ ਜ਼ਿਆਦਾ ਮਦਦ,
ਇਹ 52 ਹਾਂ ਸੂਬੇ ਦੀਆਂ ਸਰਕਾਰਾਂ, ਚਾਹੇ ਹਰਿਆਣਾ, ਚਾਹੇ
ਹਰਿਆਣਾ ਹੋ ਗਿਆ, ਰਾਜਸਥਾਨ ਹੋ ਗਿਆ, ਪੰਜਾਬ ਹੋ ਗਿਆ, ਜੰਮੂ ਹੋ ਗਿਆ, ਕਸ਼ਮੀਰ ਹੋ ਗਿਆ, ਹਿਮਾਚਲ ਪ੍ਰਦੇਸ਼, ਇਹ ਆਪ ਦੇ ਲੈਵਲ ਤੇ ਇਹ ਕੰਮ ਕਰਦੇ ਪਏ ਨੇ।
ਚਾਹੇ ਹੂੰ ਹੂੰ
ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਸੈਂਟਰ ਗਵਰਨਮੈਂਟ ਤੋਂ ਹੈਲਪ ਮਿਲਣੀ ਸ਼ੁਰੂ ਹੋ ਜੂਗੀ ਇਹਨਾਂ।
ਹੂੰ ਜਿਵੇਂ 8 ਜਿਹੜਾ ਜਿਹੜੇ ਹੜ੍ਹ ਨਾਲ ਜਿਹੜਾ ਪ੍ਰਭਾਵਿਤ ਆ, ਉਹਦੀ ਹੜ੍ਹਾਂ ਦੀ ਲਪੇਟ ਦੇ ਵਿੱਚ 8 ਜ਼ਿਲ੍ਹੇ ਆਏ ਨੇ, ਜਿਸ ਦੇ ਵਿੱਚ ਗੱਲ ਕਰੀਏ ਆਪਾਂ ਪਾਣੀ ਦਾ ਪੱਧਰ ਜਿਹੜਾ ਸਭ ਤੋਂ ਵੱਧ ਆ, ਅਸੀਂ ਗੱਲ ਕਰਦੇ ਜਿਸ ਕਾਰਨ ਮੋਹਾਲੀ, ਪਟਿਆਲਾ, ਸੰਗਰੂਰ ਅਤੇ ਮਾਨਸਾ ਨੂੰ ਹੁਣ ਚੇਤਾਵਨੀ ਜਾਰੀ ਕਰ ਦਿੱਤੀ ਆ ਉਹਨਾਂ ਨੇ, ਕਿਉਂਕਿ ਇਹ ਜਿਹੜਾ ਘੱਗਰ ਆ, ਘੱਗਰ ਦੇ ਵਿੱਚ ਪਾਣੀ ਦਾ ਜਿਹੜਾ ਵਹਾਅ ਜਿਹੜਾ ਬਹੁਤ ਜ਼ਿਆਦਾ ਤੇਜ਼ ਹੋ ਗਿਆ।
ਕਿਹੜੇ ਕਿਹੜੇ ਜੀ?
ਇਹਦੇ ਵਿੱਚ ਜਿਹੜੇ ਮਾਨਸਾ ਨੂੰ ਵੀ ਚੇਤਾਵਨੀ ਦਿੱਤੀ ਗਈ ਹੈ ਤੇ ਸੰਗਰੂਰ ਤੇ ਪਟਿਆਲਾ, ਇਹ ਤਾਂ ਮੋਹਾਲੀ, ਇਹ ਤਾਂ ਹੈਗੀ ਚੇਤਾਵਨੀ ਦੀ ਹੈ।
ਹਾਂਜੀ, ਇੱਕ ਹੋਰ ਵੀ ਨੇ, ਗੁਰਦਾਸਪੁਰ ਹੋ ਗਿਆ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਫਿਰੋਜ਼ਪੁਰ ਤੇ ਫਾਜ਼ਿਲਕਾ।
ਠੀਕ ਹੈ, ਹੌਲੀ ਇਹ ਜੇ ਬਾਰਡਰ ਏਰੀਏ ਦੇ ਨਾਲ
ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਏ ਨੇ ਤੇ ਜਿਹੜਾ ਫਿਰੋਜ਼ਪੁਰ ਏਰੀਆ ਦਾ ਬਾਰਡਰ ਹੈ ਜਿਹੜਾ ਤਕਰੀਬਨ ਡੁੱਬ ਚੁੱਕਿਆ ਇਸ ਟਾਈਮ ਪਾਣੀ ਦੇ ਵਿੱਚ, ਇੰਨਾ ਪਾਣੀ ਉੱਥੇ ਆ ਚੁੱਕਿਆ,
8-8 ਫੁੱਟ 10-10 ਫੁੱਟ ਪਾਣੀ ਜਿਹੜਾ ਹੈਗਾ ਲੋਕਾਂ ਦੇ ਘਰਾਂ ਦੇ ਵਿੱਚ ਵੜ ਚੁੱਕਾ ਉੱਥੇ ਰਾਹਤ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ, ਸੰਸਥਾਵਾਂ ਵੀ ਪਹੁੰਚ ਰਹੀਆਂ,
ਹੈ। ਬਹੁਤ ਸੰਸਥਾਵਾਂ ਫਾਇਦ ਹੋ ਗਿਆ, ਕੁਝ ਖਵਾ ਹੋਇਆ ਦੇਖਿਆ ਕਿ ਕਾਫੀ ਸੰਸਥਾਵਾਂ ਪਹੁੰਚ,
ਹਾਂ ਹਾਂ, ਪਸ਼ੂਆਂ ਦੇ ਪਸ਼ੂ ਜਿਹੜੇ ਉਹਨਾਂ ਦੇ ਘਰਾਂ ਦੇ ਵਿੱਚ ਜਾਣਾ ਲੈ ਕੇ ਵੀ ਜਾ ਰਹੇ ਨੇ ਔਰ ਸੁਰੱਖਿਅਤ ਥਾਵਾਂ ਤੇ ਵੀ ਕੱਢੇ ਜਾ ਰਹੇ ਨੇ ਲੋਕਾਂ ਨੂੰ।
ਚਾਰਾ ਵਗੈਰਾ ਲੈ ਕੇ ਪਰ ਕੁਝ ਲੋਕ ਜਾਣਾ ਨਹੀਂ ਚਾਹੁੰਦੇ। ਬਸ ਐਗਲੀ ਕੱਲ੍ਹ ਗੱਲ ਚੱਲਦੀ ਪਈ ਸੀਗੀ ਕਿ ਉਹ ਕਹਿੰਦੇ ਸੀ ਕਿ ਜਿਹੜੇ ਦਰਿਆ ਦੇ ਵਿੱਚ ਪੈਂਦੇ ਨੇ ਉਹ ਖਾਲੀ ਕਰ ਦਿਓ ਤੁਸੀਂ, ਆਪਦਾ ਮਾਲ ਜੋ ਵੀ ਹੈਗਾ ਸਾਰਾ ਕੁਝ ਲੈ ਕੇ ਸਮਾਨ ਛੱਡ ਜਾਨ ਤਾਂ ਬਚਾਓ, ਪਰ ਉਹ ਛੱਡ ਨਹੀਂ ਰਹੇ ਕਿ ਉਹ ਕਹਿ ਰਹੇ ਕਿ ਅਸੀਂ ਨਹੀਂ ਛੱਡ ਕੇ ਜਾਣਾ।
ਹੂੰ ਨਾਲ
ਕਈ ਪੈਂਦਾ ਆਪਾਂ ਵੀ ਤਾਂ ਗਏ ਸੀਗੇ ਦੇਖ,
ਬਿਲਕੁਲ 100 ਘਰ ਇੱਕ ਇੱਦਾਂ ਦਾ ਹੈਗਾ ਜਿਹੜਾ ਸਤਲੁਜ ਦਰਿਆ ਦੀ ਜਿਹੜਾ ਵਿੱਚ ਹੀ ਬੈਠਾ, ਉਹਨਾਂ ਨੇ ਗੱਲਬਾਤ ਵੀ ਕੀਤੀ, ਆਪਣੀ ਟੀਮ ਵੀ ਪਹੁੰਚੀ ਉੱਥੇ।
ਵਿੱਚ ਬੈਠਾ। ਉਹ ਕਹਿੰਦੇ ਕਿ ਨਹੀਂ ਇਹ ਸਾਨੂੰ ਤਾਂ ਇੱਥੇ ਵੀ ਹੈਲਪ ਕਰੋ।
ਹੂੰ ਕਈਆਂ ਲੋਕਾਂ ਦੇ ਨਾਲ ਜਿਹੜੇ ਜਿੱਥੇ ਹੁਣ ਹੜ੍ਹ ਆਏ ਹੋਏ ਨੇ, ਸੋਸ਼ਲ ਮੀਡੀਆ ਤੇ ਚੱਲ ਰਹੀਆਂ ਹੈਗੀਆਂ ਵੀਡੀਓ, ਉਹ ਗੱਲਬਾਤ ਕਰਦੇ ਪਏ ਨੇ ਕਿ ਉਹ ਕਹਿੰਦੇ ਸਾਨੂੰ ਇਹ ਚੀਜ਼ ਦਾ ਡਰ ਨਿਕਲਿਆ ਹੋਇਆ ਮਨ ਦੇ ਵਿੱਚੋਂ।
ਉਹ ਤੈਰਨਾ ਜਾਣਦੇ ਆ, ਸਵਿਮਿੰਗ ਜਾਣਦੇ ਆ, ਤਾਂ ਡਰ ਨਿਕਲਿਆ ਹੋਇਆ ਉਹਨਾਂ ਦਾ। ਪਰ ਇਹਦਾ ਹੈ ਤਾਂ ਦੇਖੋ ਇੰਨਾ ਡਰ ਨਿਕਲਿਆ ਹੋਇਆ, ਪਰ ਜਿਹੜੇ ਪਸ਼ੂ ਹੈਗੇ ਉਹ ਕਿਵੇਂ ਆ?
ਨੁਕਸਾਨ
ਕਿਉਂਕਿ ਆਮ ਤੌਰ ਤੇ ਮੰਨਦੇ ਕਿ ਪਸ਼ੂ ਤੈਰ ਲੈਂਦੇ ਆ, ਤੈਰ ਲੈਂਦੇ ਆ, ਹੜ੍ਹਾਂ ਦੇ ਵਿੱਚ ਤੈਰ ਲੈਣਗੇ, ਪਰ ਉਹ ਬੰਨੇ ਹੋਏ ਆ ਤਾਂ ਕਰਕੇ ਉਹਨਾਂ ਦੇ ਜਿਹੜਾ ਨੁਕਸਾਨ ਜ਼ਿਆਦਾ ਹੁੰਦਾ।
ਹੂੰ ਹੂੰ। ਉਹ ਕਈਆਂ ਥਾਵਾਂ ਤੇ ਵੇਖਿਆ ਕਈ ਪਸ਼ੂ ਜਿਹੜੇ ਬਹੁਤ ਨੁਕਸਾਨੇ ਗਏ।
ਨੁਕਸਾਨ ਨੇ ਬਹੁਤ ਜ਼ਿਆਦਾ ਉਹ ਬੰਨੇ ਹੋਣ ਦੇ ਕਰਕੇ।
ਹੂੰ ਹੂੰ
ਜੇਕਰ ਪਸ਼ੂ ਖੋਲ ਸਕਦੇ ਨਹੀਂ ਕਿ ਖੋਲੇ ਹੋਣਗੇ ਤਾਂ ਉਹ ਬੰਦੇ ਪਸ਼ੂ ਦਬ ਜਾਂਦੇ ਨੇ, ਕਿਉਂਕਿ ਦੱਬਦਾ ਨਹੀਂ ਪਸ਼ੂ ਕੋਈ ਵੀ।
ਹੂੰ ਹੂੰ। ਇੱਕ ਸਿੱਖ ਸਰਦਾਰ ਵੱਲੋਂ ਜਿਹੜਾ ਇੱਕ ਟਰੈਕਟਰ ਟਾਈਪ ਦਾ ਜਿਹੜਾ ਇੱਕ ਬੰਬੂ ਘਾਟ ਜਿਹੜਾ ਹੜ੍ਹ ਪੀੜਤਾਂ ਦੇ ਲਈ ਉਹਨੇ ਬਣਾਇਆ ਹੈ, ਵੱਡਾ, ਬਹੁਤ ਵੱਡਾ ਉਪਰਾਲਾ।
ਆਪਣੇ
ਉਹ ਕੀ ਚੀਜ਼ ਹੈ, ਕਿਸ ਤਰ੍ਹਾਂ ਕੰਮ ਕਰੇਗਾ ਉਹ ਹੜ੍ਹ ਪੀੜਤਾਂ ਲਈ?
ਉਹਦੇ ਬਾਰੇ ਥੋੜ੍ਹੀ ਜਾਣਕਾਰੀ ਇਹ ਹੈ ਕਿ ਉਹ ਜਿਹੜਾ ਹੈ ਸੜਕ ਤੇ ਵੀ ਚੱਲ ਜਾਂਦਾ ਤੇ 100 ਫੁੱਟ ਡੂੰਘੇ ਪਾਣੀ ਦੇ ਵਿੱਚ ਵੀ ਵਧੀਆ ਚੱਲ ਜਾਂਦਾ।
ਹੂੰ।
ਉਹਦੀ ਸਪੀਡ ਤਕਰੀਬਨ ਤਕਰੀਬਨ 30 ਕਿਲੋਮੀਟਰ ਪਰ ਘੰਟੇ ਦੇ ਹਿਸਾਬ ਨਾਲ ਵੀ ਚੱਲ ਪੈਂਦਾ ਉਹ ਪਾਣੀ ਦੇ ਵਿੱਚ।
ਪਾਣੀ ਦੇ ਵਿੱਚ।
ਲੋਕਾਂ ਨੂੰ ਬਚਾਉਣ ਲਈ ਕੰਮ ਆ ਰਿਹਾ ਹੈਗਾ, ਰਾਸ਼ਨ ਪਹੁੰਚਾਉਣ ਲਈ ਕੰਮ ਆ ਰਿਹਾ ਹੈਗਾ ਤੇ ਉਹਦੇ ਜਿਹੜੇ ਲੋਕ ਡੁੱਬ ਰਹੇ ਨੇ ਜਾਂ ਉਹਨਾਂ ਨੂੰ ਬਾਹਰ ਕੱਢਣ ਲਈ ਕੰਮ ਆ ਰਿਹਾ ਹੈ।
ਅੱਛਾ, ਇੰਨੀ ਸਮਤਾ ਹੋਰ।
ਉਹ ਸਮਤਾ ਜ਼ਿਆਦਾ, 2 ਕਰੋੜ ਦਾ ਤਕਰੀਬਨ ਉਹ ਇੱਕ 2 3 3 ਮੇਰੇ ਖਿਆਲ ਨਾਲ ਤਕਰੀਬਨ 3 ਦੇ ਕਰੀਬ ਜਿਹੜੇ ਹੜ੍ਹ ਪੀੜਤਾਂ ਨੂੰ ਦਿੱਤੇ ਗਏ
ਹੂੰ। ਹੜ੍ਹ ਪੀੜਤਾਂ ਨੂੰ ਦਿੱਤੇ ਆ, ਜਿੱਥੇ ਜ਼ਿਆਦਾ ਪਾਣੀ ਦਾ।
ਤੇ ਜ਼ਿਆਦਾ ਪਾਣੀ ਤੇ ਜ਼ਿਆਦਾ ਟੈਨਸ਼ਨ ਹੈਗਾ ਅੰਮ੍ਰਿਤਸਰ ਵਾਲੇ ਏਰੀਏ ਦੇ ਵਿੱਚ, ਪਠਾਨਕੋਟ ਏਰੀਏ ਦੇ ਵਿੱਚ ਫਾਇਦਾ ਹੋਇਆ, ਫਾਜ਼ਿਲਕਾ ਹੋ ਗਿਆ, ਇਹਨਾਂ ਦੇ ਬਾਰੇ ਪਾਸੇ ਅਜਨਾਲਾ ਟਾਈਪ ਹੋ ਗਿਆ ਇਹਨਾਂ ਦੇ।
ਹੂੰ। ਸੋ ਗੱਲਬਾਤ ਕਰੀਏ ਜੇ ਹੁਣ ਆਉਣ ਵਾਲੇ 3 ਦਿਨਾਂ ਦੇ ਵਿੱਚ ਮੌਸਮ ਵਿਭਾਗ ਵੱਲੋਂ ਚੇਤਾਵਨੀ ਵੀ ਜਾਰੀ ਕਰ ਦਿੱਤੀ ਗਈ ਹੈ ਕਿ 3 ਦਿਨ ਜਿਹੜਾ ਹਾਈਲਾਈਟ
31 ਤਰੀਕ ਤੋਂ ਲੈ ਕੇ 3 ਤਰੀਕ ਤੱਕ ਬਾਰਿਸ਼ ਬਹੁਤ ਜ਼ਿਆਦਾ ਹੈ, ਆਲਮੋਸਟ ਸਾਰੇ ਪੰਜਾਬ 'ਚ ਹੀ ਹੋ ਸਕਦੀ ਹੈ।
ਬਹੁਤ ਜ਼ਿਆਦਾ ਹੈਗੀ ਆ। ਹੂੰ। ਜੇਕਰ ਤੁਸੀਂ ਕਦੇ ਸਫ਼ਰ ਕਰਨ ਦੀ ਜਾਂ ਕਿਤੇ ਬਾਹਰ ਅੰਦਰ ਜਾਣ ਦੀ ਸੋਚ ਰਹੇ ਹੋ ਤਾਂ 2-3 ਦਿਨ ਲਈ ਤੁਸੀਂ ਆਪਣਾ ਜਿਹੜਾ ਪ੍ਰੋਗਰਾਮ ਹੈ ਕੈਂਸਲ ਕਰ ਦਿਓ, ਕਿਉਂਕਿ ਆਪਣਾ ਤੇ ਆਪਣੇ ਪਰਿਵਾਰ ਨੂੰ ਤੁਸੀਂ ਕਿਸੇ ਸਮੇਂ ਵੀ ਖਤਰੇ ਦੇ ਵਿੱਚ ਪਾ ਸਕਦੇ ਹੋ, ਕਿਉਂਕਿ ਸੜਕਾਂ ਤੇ ਬਾਰਿਸ਼ ਬਹੁਤ ਜ਼ਿਆਦਾ ਹੋਈ, ਪਾਣੀ ਪਿਆ ਹੈਗਾ, ਕਿਸੇ ਟਾਈਮ ਵੀ ਕੋਈ ਵੀ ਸੜਕ ਥੱਲੇ
ਸੜਕਾਂ ਟੁੱਟ ਚੁੱਕੀਆਂ, ਪੁਲ ਚੁੱਕ ਟੁੱਟ ਰਹੇ ਨੇ। ਸਭ ਤੋਂ ਜ਼ਿਆਦਾ ਨੁਕਸਾਨ ਤਾਂ ਹਿਮਾਚਲ ਦੇ ਵਿੱਚ, ਜਿੰਨੀਆਂ ਸੜਕਾਂ ਨਵੀਆਂ ਬਣੀਆਂ ਸੀਗੀਆਂ ਆਲਮੋਸਟ ਸਾਰੀਆਂ ਦੇ ਉੱਤੇ ਲੈਂਡਸਲਾਈਡਿੰਗ ਹੋਈ ਆ, ਸਾਰੀਆਂ ਹੀ ਬੰਦ ਨੇ। ਖਾਸ ਕਰਕੇ ਮੰਡੀ ਏਰੀਆ ਦਾ ਨੁਕਸਾਨ ਸਭ ਤੋਂ ਜ਼ਿਆਦਾ ਹੋਇਆ।
ਸਭ ਤੋਂ ਜ਼ਿਆਦਾ। ਹੂੰ
ਮੰਡੀ ਏਰੀਆ ਹੋ ਗਿਆ, ਮਨੀਕਰਨ ਸਾਹਿਬ ਏਰੀਆ ਹੋ ਗਿਆ, ਕੁੱਲੂ ਤੋਂ ਜੋ ਮਨਾਲੀ ਰੋਡ ਹੈ ਉਹ ਵੀ ਕਦੇ ਟੁੱਟਿਆ ਨਹੀਂ ਸੀ, ਉਹ ਵੀ ਟੁੱਟਣਾ ਸ਼ੁਰੂ ਹੋ ਗਿਆ।
ਹੂੰ ਹੂੰ।
ਉਹਦੇ ਵਿੱਚ ਵੀ
ਇਸ ਵਾਰ ਬਾਰਿਸ਼ਾਂ ਬਹੁਤ ਜ਼ਿਆਦਾ ਹੋਈਆਂ ਨੇ ਨਾ,
ਬਾਰਿਸ਼ਾਂ ਆਉਂਦੇ ਲੈਂਡਸਲਾਈਡਿੰਗ ਹੋ ਕੇ ਸਾਰੀ ਸੜਕ ਤੇ ਲੈਂਡਸਲਾਈਡਿੰਗ ਵਹੀਕਲ ਰੁਕ ਜਾਂਦੇ ਨੇ ਤੇ ਬਲੌਕ ਹੋ ਜਾਂਦੇ ਨੇ।
ਬਲੌਕ ਹੋ ਜਾਂਦੇ ਰਸਤੇ। ਹਾਂ, ਕਈ ਲੋਕ ਇੱਧਰੋਂ ਗਏ, ਉਹ ਕਾਫੀ ਦਿਨ ਤੇ ਫਸੇ ਹੋਏ ਆ। ਇੱਥੋਂ ਪੰਜਾਬ ਦੇ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਵੀ ਕੁਝ ਨੌਜਵਾਨ ਸੀ, ਉਹਨਾਂ ਦਾ ਜਿਹੜਾ ਕਾਫੀ ਦਿਨਾਂ ਦਾ ਜਿਹੜਾ ਸੰਪਰਕ ਆ ਆਪਣੇ ਪਰਿਵਾਰ ਨਾਲ ਟੁੱਟਿਆ ਹੋਇਆ।
ਇੱਕ ਮਨੀ ਮਹੇਸ਼ ਜੀ ਜਿਹੜੇ ਗਏ ਸੀ, ਬੰਦੇ ਗਏ ਸੀ ਕੁਝ ਦਿਨ ਪਹਿਲਾਂ, ਨਾਮ ਨੇ ਮੇਰੇ, ਇੱਕ ਗੱਡੀ ਤਾਂ ਨਿਕਲੇ, ਇੱਕ ਗੱਡੀ ਫਸੀ ਹੋਈ ਹੈ ਡਲਹੌਜ਼ੀ ਤੋਂ ਅੱਗੇ।
ਹਾਂ ਹਾਂ। ਉਹਨਾਂ ਦਾ ਪਰਿਵਾਰ ਨਾਲ ਸੰਪਰਕ ਵੀ ਟੁੱਟ ਗਿਆ, ਕੋਈ ਕਾਲ ਜਾਂ ਫੋਨ ਵੀ ਨਹੀਂ ਹੋ ਰਿਹਾ, ਕੁਛ ਨਹੀਂ ਹੋਇਆ।
ਇੱਕ ਜਦੋਂ ਕੋਈ ਇਹੋ ਜਿਹੀ ਆਫਤ ਆਉਂਦੀ ਹੈ, ਸਭ ਤੋਂ ਪਹਿਲਾਂ ਬਿਜਲੀ ਬੰਦ ਹੁੰਦੀ ਆ, ਖਾਸ ਕਰਕੇ ਪਹਾੜੀ ਇਲਾਕੇ ਦੇ ਵਿੱਚ ਬਿਜਲੀ ਬੰਦ ਹੁੰਦੀ ਹੈ, ਫਿਰ ਨੈਟਵਰਕ ਜਿਹੜਾ ਹੁੰਦਾ ਆਪਣਾ ਟਾਵਰ ਵਗੈਰਾ, ਇਹਨਾਂ ਦੀ ਲਾਈਟ ਖਤਮ ਹੋ ਜਾਂਦੀ ਹੈ, ਡੀਜ਼ਲ ਵਗੈਰਾ ਜਾ ਨਹੀਂ ਸਕਦਾ ਹੁੰਦਾ ਗੱਡੀਆਂ ਤੋਂ ਬਿਨਾਂ, ਤਾਂ ਕਰਕੇ ਉੱਥੇ ਨੈਟਵਰਕ ਜਿਹੜਾ ਹੁੰਦਾ ਟੁੱਟ ਜਾਂਦਾ।
ਵੀ ਟੁੱਟ ਜਾਂਦਾ।
ਇੱਥੇ ਇਹ ਵੀ ਹੁੰਦਾ ਕਈ ਜਗ੍ਹਾ ਤੇ ਕੀ ਕਰਦੇ ਹੈਗੇ ਆ, ਕਿ 24 ਘੰਟਿਆਂ ਦੇ ਵਿੱਚ ਕੁਝ ਸਮੇਂ ਲਈ ਸਿਰਫ ਜ਼ਿਆਦਾ ਕਾਲ ਕਰਨ ਦੀ 6 ਤੋਂ ਲੈ ਕੇ 7 ਵਜੇ ਤੱਕ ਜਾਂ 1 ਘੰਟੇ ਲਈ ਇੱਕ ਦਿਨ ਦੇ ਵਿੱਚ ਉਹ ਡੀਜ਼ਲ ਉਹਨਾਂ ਕੋਲ ਬਚਾ ਕੇ ਰੱਖਦੇ ਕਿ 1 ਘੰਟੇ ਲਈ ਲੋਕ ਆਪਣੇ ਚਾਹਣ ਵਾਲਿਆਂ ਨੂੰ ਕਾਲਾਂ ਕਰ ਸਕਣ।
ਕਰ ਸਕਣ। ਸੋ ਧੰਨਵਾਦ ਮਨਪ੍ਰੀਤ ਜੀ, ਤੁਸੀਂ ਜੁੜੇ ਹੋ। ਜਿਸ ਤਰ੍ਹਾਂ ਦੀ ਅੱਗੇ ਅਪਡੇਟ ਹੋਈ ਆਪਾਂ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ। ਤੁਹਾਡਾ ਧੰਨਵਾਦ। ਸੋ ਦਰਸ਼ਕ ਜਿੰਨੇ ਵੀ ਸਾਡੇ ਨਾਲ ਜੁੜੇ ਆ, ਹੜ੍ਹ ਪੀੜਤਾਂ ਦੇ ਲਈ ਜਿਹੜਾ ਸੰਸਥਾਵਾਂ ਵੀ ਜਾ ਰਹੀਆਂ ਨੇ, ਆਪਣੇ ਤੌਰ ਤੇ ਵੀ ਤੁਸੀਂ ਕਰ ਰਹੇ ਹੋ, ਕੋਸ਼ਿਸ਼ ਕਰੋ ਕਿ ਜਿੱਥੇ ਜ਼ਰੂਰਤ ਆ ਉੱਥੇ ਹੀ ਜਿਹੜੀ ਵਸਤ ਆ, ਕੋਈ ਵੀ ਵਸਤ ਆ, ਚਾਹੇ ਚਾਰਾ, ਚਾਹੇ ਉਹ ਰਾਸ਼ਨ ਆ, ਕਿਸੇ ਤਰ੍ਹਾਂ ਦੀ ਵੀ ਮਦਦ ਆ, ਉਹ ਤੁਸੀਂ ਮਦਦ ਵਾਲੇ ਬੰਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਰਾਸਤੇ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਹੋਰ ਤਰ੍ਹਾਂ ਦੀਆਂ ਬਹੁਤ ਜਿਹੜੀਆਂ ਸ਼ਰਾਰਤਾਂ ਵੀ ਚੱਲ ਪੈਂਦੀਆਂ ਨੇ, ਜਿਨ੍ਹਾਂ ਨੂੰ ਲੋੜ ਹੁੰਦੀ ਆ ਉਹ ਲੋੜ ਵਾਲਾ ਸਮਾਨ ਉਹਨਾਂ ਤੱਕ ਨਹੀਂ ਪਹੁੰਚਦਾ। ਸੋ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਆ ਜਾਵੇ। ਸਾਡੇ ਇੱਕ ਗੱਲ ਤਾਂ ਜ਼ਰੂਰ ਆ, ਜਦੋਂ ਵੀ ਕਿਤੇ ਆਫਤ ਆਈ ਤਾਂ ਸਾਡੇ ਪੰਜਾਬੀਆਂ ਨੂੰ ਹੱਸ ਕੇ ਕਬੂਲ ਕੀਤਾ ਤੇ ਹੱਸ ਕੇ ਉਹਦਾ ਜਿਹੜਾ ਡਟ ਕੇ ਮੁਕਾਬਲਾ ਕੀਤਾ। ਸੋ ਹਿੰਮਤ ਨੇ ਬਹੁਤ, ਜਿਹੜੇ ਹਿੰਮਤ ਵਾਲੇ ਨੇ ਪੰਜਾਬੀ, ਇਸੇ ਕਰਕੇ ਕੋਈ ਵੀ ਆਫਤ ਜਦੋਂ ਵੀ ਪੰਜਾਬ ਤੇ ਆਉਂਦੀ ਤਾਂ ਉਹਨੂੰ ਹੱਸ ਕੇ ਟਾਲਦੇ ਨੇ।
ਬਹੁਤ ਪੰਜਾਬੀ ਬਹੁਤ।
ਗੁਰੂਆਂ ਪੀਰਾਂ ਦੀ ਜਿਹੜੀ ਸਾਡੀ ਧਰਤੀ ਆ। ਸੋ ਇਸੇ ਤਰ੍ਹਾਂ ਹੀ ਸਾਡਾ ਪੰਜਾਬ ਜਿਹੜਾ, ਚਾਹੇ ਉਹ ਲਹਿੰਦਾ ਪੰਜਾਬ ਚਾਹੇ ਆਪਣਾ ਪੰਜਾਬ, ਉਹ ਸਦਾ ਹੀ ਹੱਸਦਾ ਤੇ ਵਸਦਾ ਰਹੇ। ਸੋ ਬਹੁਤ ਬਹੁਤ ਧੰਨਵਾਦ, ਫਿਰ ਮਿਲਾਂਗੇ ਅਗਲੇ ਅਪਡੇਟ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।